ਕਾਹਦੇ ਵਾਸਤੇ ਕੀ ਕਰਨਾ ਪੈਂਦਾ?
ਵੀਡੀਓ ਵਾਸਤੇ ਕੁੱਤਾ ਵੀ ਲਿਆ ਕੇ ਰੱਖਣਾ ਪੈਂਦਾ।
ਤਾਂ ਉਹ ਵੀ ਭਾਈ ਕਾਹਨੂੰ ਕੋਈ ਨਹੀਂ, ਬੇਬਾ ਕੁੜੀ ਹੈਗੀ ਸੀ ਪਿੰਡ 'ਚ ਹਨਾ, ਉਹਨੂੰ ਪਤਾ ਲੱਗਿਆ।
ਇੱਕ ਤਾਂ ਸੱਚੀ ਮੈਂ ਲੱਗਦਾ ਵੀ ਕੋਈ ਹੋਰ ਜੀ।
ਲੈ ਫੜ, ਡੱਫ ਲਾ ਲੱਸੀ ਚੱਕ। ਐਂ ਜੇ ਕੀ ਝਾਕਦੀ ਐ?
ਭੁੱਖ ਲੱਗੀ ਸੀ।
ਤੇ ਭੁੱਖ ਲੱਗੀ ਸੀ, ਆ ਪੀ ਲੈ, ਹੋਰ ਤੈਨੂੰ ਪਰੌਂਠੇ ਦੇਈਏ ਕਰਦੀ।
ਲੱਸੀ ਪੀ ਲੈ, ਆ ਜਾ।
ਆ ਕਾਲਰ ਚੱਕ ਰਾਜੂ, ਇੱਕ ਵਾਰੀ ਧਰ ਦੇ, ਕੋਈ ਗੱਲ ਨਹੀਂ, ਸੀਨ ਮੈਂ ਦੁਬਾਰੇ ਉਹ ਕਰ
ਕਰਦੇ ਆਇਆ।
ਨਹੀਂ ਆਉਂਦਾ।
ਆਉਂਦਾ ਹੀ ਨਹੀਂ ਹੁਣ ਪਰਤਿਆ ਮੈਥੋਂ ਡਰੀ ਜਾਂਦਾ।
ਕੋਲੇ ਕੋਲੇ ਆ ਗਿਆ, ਆ ਗਿਆ, ਆ ਗਿਆ, ਕੋਲੇ ਕਰਕੇ ਲਿਜਾ ਗਾਲੀ।
ਆ ਗਿਆ, ਆ ਤਾਂ ਗਿਆ ਉਹ, ਆ ਗਿਆ, ਆ ਗਿਆ, ਆ ਗਿਆ।
ਚੱਲ
ਠੀਕ ਆ ਜਾ।
ਚੱਲ ਹੋਇਆ ਰਾਜੂ ਭਰਾ।
ਆਇਆ ਆਇਆ ਆਇਆ।
ਗਾਲੀ ਤੂੰ ਲੈ ਕੇ ਜਾ।
ਆ ਜਾ।
ਸ਼ਿਕਾਰੀ।
ਗਾਲੀ ਦਾ ਜਾ।
ਹੁਣ ਉਹ ਆਪਾਂ ਬਾਲੇ ਜਣੇ ਲੱਗੇ ਨਾ, ਆਪਾਂ ਬਾਲੇ ਜਣੇ ਲੱਗੇ ਨਾ, ਤਾਂ ਨਹੀਂ ਆ ਰਿਹਾ।
ਪਾ ਦੇ ਯਾਰ ਥੋੜਾ ਜਿਹਾ। ਹੋ ਜਾ ਪਰਾਂ, ਹੋ ਜਾ, ਹੋ ਜਾ ਪਰਾਂ, ਫਿਰ ਹੋ ਜਾ। ਚਲੋ ਆ ਗਿਆ ਹੁਣ।
ਹਾਂ ਦਿਖਾ।
ਲੈ ਬੰਦਾ ਬਾਲੇ ਜਣੇ।
ਆ ਜਾ ਭਰਾ, ਅੱਜ ਤਾਂ ਤੂੰ ਵੀ ਮਿੰਟਾਂ ਕਰਾਈ ਜਾਂਦਾ।
ਜੱਸੀ ਤੋਂ ਡਰਦਾ ਇਹ।
ਹਾਂ, ਮੈਂ ਤੋਂ ਡਰ ਰਿਹਾ।
ਹਾਂ,
ਜਾਊਗਾ, ਜਾਊਗਾ, ਜਾਊਗਾ ਬਸ।
ਬਿਸਕੁਟ ਜਿਹਾ ਸਿੱਟ ਦੇ ਗਾਲੀ। ਹਾਂ,
ਲੱਸੀ ਨਹੀਂ ਪੀਂਦਾ ਭਾਈ ਪਰਤਿਆ ਹੁਣ ਇਹ।
ਪੀਊਗਾ ਪੀਊਗਾ, ਹੌਲੀ ਹੌਲੀ ਲਾਊਗਾ ਮੂੰਹ।
ਜਾਊਗਾ, ਜਾਊਗਾ। ਬਸ ਵੀ ਤਾਂ ਦੇ ਸ਼ਰ ਪਰਾਂ ਕਰ।
ਚੱਲ ਹੁਣ ਲਾ ਦੇ ਸੀ
ਨਾ ਕੱਟ ਨਹੀਂ ਲਾਉਂਦੇ, ਖੜ ਜਾ।
ਦੇ ਆ।
ਹੂੰ, ਗੱਲ ਤਾਂ ਤੁਹਾਡੀ ਸਹੀ ਹੈ ਜੀ ਵੈਸੇ।
ਨਹੀਂ ਤਾਂ ਨਹੀਂ ਤਾਂ ਕੀ ਲੋੜ ਸੀ ਸਾਨੂੰ। ਮੈਂ ਚੱਕਾਂ?
ਹਾਂਜੀ।
ਠੀਕ ਹੈ।
ਚਲੋ ਜੀ।
ਜੈਲਾ ਯਾਰ, ਤੇਰਾ ਜਮੀ ਸਰਿਆ ਪਿਆ।
ਕਿਉਂ, ਕੀ ਗੱਲ ਹੋ ਗਈ?
ਤੂੰ ਇਹਨਾਂ ਨੂੰ ਆਪਦੀ ਮਜਬੂਰੀ ਕਿਉਂ ਦੱਸਦਾ? ਨਾਲੇ ਉਹ ਜ਼ਮੀਨ ਦਾ ਰੇਟ ਇੰਨਾ ਹੈ ਨਹੀਂ, ਆਪਾਂ ਹਿਸਾਬ ਸਿਰ ਨਾਲ ਲਵਾਂਗੇ ਗੱਲ ਕਰਕੇ।
ਉਹ ਗਰਲਾਲ ਸਿਆਂ, ਮੈਨੂੰ ਸਾਰਾ ਪਤਾ ਹੈ ਵੀ ਇੰਨਾ ਜ਼ਮੀਨ ਦਾ ਰੇਟ ਹੈ ਹੀ ਨਹੀਂ ਜਿੰਨਾ ਇਹਨਾਂ ਨੇ ਮੂੰਹ ਟੱਡ ਲਿਆ, ਪਰ ਉਹ ਕੁੜੀ ਦਾ ਕੀ ਕਸੂਰ ਵਿਚਾਰੀ ਦਾ? ਮੈਨੂੰ ਐਵੇਂ ਉਹਦਾ ਇਲਾਜ ਹੋ ਜੇ।
ਉਹ ਯਾਰ ਤੈਨੂੰ ਦੱਸਿਆ ਤਾਂ ਹੈ ਯਾਰ ਗੁਰਜੀਤ, ਉਹਦਾ ਇਲਾਜ ਇਹ ਜਮਾ ਨਹੀਂ ਕਰਾਉਂਦੇ, ਦੀਪੇ ਨੂੰ ਬਾਹਰ ਭੇਜਣਾ ਇਹਨਾਂ ਨੇ ਉਹ ਪੈਸੇ ਨਾਲ।
ਚੱਲ ਮਰਜ਼ੀ ਇਹਨਾਂ ਦੀ, ਹੁਣ ਕੀ ਕਰ ਸਕਦੇ ਆ। ਨਾਲੇ ਜੇ ਆਪਾਂ ਰੇਟ ਘੱਟ ਦਿੰਦੇ, ਇਹ ਹੋਰ ਨੂੰ ਵੇਚ ਦਿੰਦੇ, ਫਿਰ ਕਿਹੜੇ ਗਾ- ਬਹਾਨੇ ਗਾ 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 ਗਾ- ਕੋਈ ਗੱਲ ਨਹੀਂ, ਚੱਲ ਤੂੰ ਐਨੀ ਫਿਕਰ ਨਹੀਂ ਕਰੀਂਦੀ ਹੁੰਦੀ।
ਚੱਲ ਆਪਾਂ ਸਰਜੀਤ ਨਾਲ ਗੱਲ ਕਰਦੇ ਹਾਂ।
ਚੱਲ ਚਲਾ ਗੱਡੀ।
ਚੱਲਦੀ ਹੈ ਨਹੀਂ ਯਾਰ।
ਬਸ।
ਚੱਲ ਕੋਈ ਨਾ, ਫਿਰ ਕੀ ਹੈ।
ਇੱਕ ਕਿੱਲੇ ਨਾਲ ਕੁਝ ਨਹੀਂ ਬਣਦਾ, ਦਸ ਲੱਖ ਨਾਲ, ਦਸ
ਹਾਂ ਹਾਂ,
ਦਸ ਲੱਖ ਨਾਲ।
ਕਲੋਜ਼ ਲੈ ਲਓ।
ਇੱਕ ਹੋਰ ਬਿੱਟੂ ਮੈਂ ਤਾਂ ਨਾਲ ਲੈ ਕੇ ਜਾਊ।
ਹੂੰ।
ਇੱਕ ਕਿੱਲੇ ਨਾਲ ਕੁਝ ਨਹੀਂ ਬਣਦਾ ਨਾ।
ਇਹ ਹਾਂ, ਤੂੰ ਐਂ ਕਹਦੇ ਵੀ ਹਜੇ ਤੱਕ ਕਿੱਲੇ ਨਾਲ ਕੋਈ ਮੰਨਦਾ ਬਾਈ ਤੇਈ ਲੱਖ ਨਾਲ ਤੇਰਾ ਸਰ ਜੂਗਾ, ਦੋ ਚਾਰ ਲੱਖ ਰੁਪਏ ਨਾਲ ਲੈ ਜੀ। ਹੁਣ ਇੰਨੇ ਤੈਨੂੰ ਕਿੰਨੇ ਕੁ ਦਿਨ ਨਾਲ ਲੈ?
ਦੁਬਾਰੇ ਕਰ ਲਓ।
ਕਿਉਂ, ਕੀ ਹੋ ਗਿਆ ਹੁਣ ਬਾਈ?
ਸਵਾਦ ਨਹੀਂ ਆਇਆ।
ਕਿਸ ਬਾਤ ਨਹੀਂ ਹੈ?
ਗੱਲਾਂ ਉਲਝ ਗਈਆਂ,
ਆਇਨਾ ਕਰ ਲਾ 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 ਹੋ ਗਿਆ।
ਤੋਲ ਕੇ ਗੱਲ ਕਰ।
ਐਂ ਜਿਹਾ ਹੋ ਗਿਆ।
ਹਾਂ।
ਓਏ ਹੁਣ ਅਠਾਈ ਲੱਖ ਹੀ ਥੋੜਾ ਹੈ, ਤੇਈ ਚੌਵੀ ਲੱਖ ਤੇਰਾ ਲੱਗੂਗਾ, ਦੋ ਤਿੰਨ ਲੱਖ ਰੁਪਏ ਨਾਲ ਤੇ ਇਸ ਤਰ੍ਹਾਂ।
ਇੱਧਰ ਵੀ ਦੱਸ ਯਾਰ। ਸਟਾਰਟ।
ਓਏ ਹੁਣ ਤੂੰ ਤਾਂ ਉਹੀ ਕਰੀ ਜਾਂਦਾ, ਬਾਈ ਤੇਈ ਲੱਖ ਕੀ ਥੋੜਾ ਤੈਨੂੰ, ਨਾਲੇ ਉੱਥੇ ਗੱਡੀ ਤੂੰ ਆਪ ਲੈਣੀ ਹੈ। ਹੈਂ
ਹਾਂ।
ਕੀ ਹੋ ਗਿਆ?
ਜਿਵੇਂ ਬਾਹਰ ਤਾਂ ਲਾ।
ਕਿਸੇ ਬਾਈ ਤੇਈ ਲੱਖ ਥੋੜਾ ਉੱਥੋਂ।
ਸਟਾਰਟ। ਮੈਨੂੰ ਐਵੇਂ ਦੱਸ ਭੈਣੇ, ਤੈਨੂੰ ਆਹ ਸੰਗਲਾਂ ਨਾਲ ਕਿਉਂ ਬੰਨਿਆ?
ਮੈਂ ਨਾ ਬਾਹਲੀ ਦੂਰ ਵਗ ਜਾਂਦੀ ਸੀ, ਫਿਰ ਮੇਰੀ ਚਾਚੀ ਨੇ ਨਾ ਮੈਨੂੰ ਬੰਨਤਾ।
ਅੱਛਾ, ਨਾ ਮੈਨੂੰ ਐਂ ਦੱਸ, ਤੈਨੂੰ ਰੋਟੀ ਪਾਣੀ ਤਾਂ ਦਿੰਦੇ ਟਾਈਮ ਨਾਲ ਇਹ?
ਅੱਜ ਤਾਂ ਬਾਹਲੀ ਭੁੱਖ ਲੱਗੀ ਪਈ ਆ, ਰੋਟੀ ਵੀ ਨਹੀਂ ਦਿੱਤੀ। ਇੰਨੀ ਕੁ ਲੱਸੀ ਦਿੱਤੀ ਸੀ ਚਾਚੀ ਨੇ, ਨਾਲੇ ਮੈਨੂੰ ਕੁੱਟਿਆ, ਬਾਈ ਨੇ ਵੀ ਕੁੱਟਿਆ ਅੱਜ ਮੈਨੂੰ।
ਚੱਲ ਤੂੰ ਰੋ ਨਾ, ਹੁਣ ਮੈਂ ਆ ਗਿਆ ਨਾ, ਤੇ ਕੁਛ ਨਹੀਂ ਹੋਣ ਦਿੰਦੀ ਤੈਨੂੰ।
ਸੱਚੀ ਤੂੰ ਮੈਨੂੰ ਕੁਛ ਨਹੀਂ ਹੋਣ ਦਿੰਦੀ?
ਨਾ ਨਾ।
ਭੈਣੇ, ਤੂੰ ਕਿੱਥੋਂ ਆਈ ਆ?
ਮੇਰਾ ਨਾਂ ਤਾਰੋ ਹੈ ਤੇ ਮੈਂ ਨਾਲ ਵਾਲੇ ਪਿੰਡ ਚੋਂ ਆਈ ਹਾਂ। ਤੇਰੇ ਵਰਗੇ ਗਰੀਬਾਂ ਦੀ ਮਦਦ ਕਰਨ ਲਈ ਆਈ ਹਾਂ ਬਸ ਮੈਂ।
ਹੁਣ ਮੈਂ ਉਹਨਾਂ ਨੂੰ ਸਾਰਿਆਂ ਨੂੰ ਕੁੱਟਿਆ ਕਰੂੰ, ਤੂੰ ਮੈਨੂੰ ਬਚਾ ਲੇਗੀ ਨਾ?
ਹਾਂ ਹਾਂ, ਬਸ ਇੱਥੇ ਆਂਟੀ ਦਾ ਪਤਾ ਠੀਕ ਹੈ।
ਠੀਕ। ਅੱਛਾ, ਜੱਸੀ ਨੇ ਲਾਸਟ ਲੁੱਕ ਆਪਾਂ ਨੂੰ ਐਂ ਦਿੱਤੀ, ਐਂ ਰੱਖਣਾ ਪਊ ਜਦੋਂ ਆਂਟੀ ਆਉਣਗੇ।
ਹੂੰ, ਮੈਂ ਇੱਧਰ ਲੁੱਕ ਤੇ ਹੁਣ।
ਹਾਂ, ਇਹਦਾ ਲਾਸਟ ਸੀਨ ਆਪਾਂ ਨੂੰ ਦੇਖਣਾ ਪਊਗਾ, ਤੇ ਜਾਂ ਪਹਿਲਾਂ ਆਂਟੀ ਵਾਲੀ ਕੱਢ ਲਓ।
ਕੁਝ ਮੈਨੂੰ ਰਿਮੂਵ ਕਰਨਾ ਪਊ, ਕੱਜਲ ਗੁੱਜਲ ਸਾਰਾ ਕੁਛ।
ਸਟਾਰਟ।
ਨਹੀਂ ਭੈਣੇ, ਤੂੰ ਮੈਨੂੰ ਇਹ ਦੱਸ, ਇਹ ਤੈਨੂੰ ਬੰਨਿਆ ਕਿਉਂ ਹੈ?
ਮੈਂ ਨਾ ਬਾਹਰ ਭੱਜ ਜਾਂਦੀ ਹਾਂ, ਤਾਂ ਕਰਕੇ ਮੈਨੂੰ ਬਾਹਰ ਬੰਨਿਆ ਪਿਆ।
ਅੱਛਾ ਅੱਛਾ, ਚੱਲ ਤੂੰ ਮੈਨੂੰ ਇਹ ਦੱਸ, ਤੈਨੂੰ ਰੋਟੀ ਪਾਣੀ ਤੇ ਟਾਈਮ ਨਾਲ ਦੇ ਦਿੰਦੇ ਆ ਨਾ ਇਹ?
ਮੈਨੂੰ ਬਾਹਲੀ ਭੁੱਖ ਲੱਗੀ ਪਈ ਸੀ ਅੱਜ ਨਾ, ਮੰਮੀ ਨੇ ਚਾਚੀ ਨੇ ਰੋਟੀ ਨਹੀਂ ਦਿੱਤੀ ਤੇ ਮੈਨੂੰ ਲੱਸੀ ਦਾ ਕੌਲਾ ਹੀ ਪਿਆ ਤਾ।
ਹਾਏ ਹਾਏ, ਮੈਂ ਮਰ ਜਾਵਾਂ। ਹੋਰ ਦੱਸ ਕੀ ਸੀ? ਸੌਰੀ।
ਤੈਨੂੰ ਮਾਰ ਦੇ
ਥੋੜਾ ਹੱਥ ਤੁਹਾਡਾ।
ਅੱਜ ਤੋਂ ਚੱਪ ਗਿਆ।
ਸੱਚ ਹਾਂ ਵੀਰੇ, ਲਾਸਟ ਡਾਇਲੋਗ ਪਏ ਕਰੀਏ ਵੀ ਚੱਲ ਕੋਈ ਨਹੀਂ, ਤੂੰ ਫਿਕਰ ਨਾ ਕਰ। ਪਾਲੀ ਤਾਂ ਨਹੀਂ, ਪਾਲੀ ਤਾਂ ਨਾ ਕਹਾਂ ਮੈਂ।
ਹਾਂ ਪਾਲੀ, ਤੂੰ ਸੋਚ ਨਾ ਕਰ।
ਹਾਂ, ਪਾਲੀ ਨਹੀਂ, ਪਾਲੀ ਦਾ ਨਾਂ ਹੀ ਨਹੀਂ ਪਤਾ।
ਹਾਂ, ਚੱਲ ਕੋਈ ਨਹੀਂ, ਤੂੰ ਸੋਚ ਨਾ ਕਰ, ਹੁਣ ਮੈਂ ਆ ਗਈ ਆ ਨਾ, ਤੇਰਾ ਹੱਲ ਤੇ ਮੈਂ ਕਰਾਂਗੀ, ਹੁਣ ਨਹੀਂ ਤੈਨੂੰ ਕੋਈ ਕੁੱਟੇਗਾ।
ਹਾਂ ਹਾਂ
ਬਸ ਇੰਨਾ ਕਹਿ ਕੇ ਚੱਲ ਹੁਣ ਮੈਂ ਚੱਲਦੀ ਆ, ਇੰਨਾ।
ਹਾਂ, ਬਸ ਇਹ ਤੋਂ ਬਾਅਦ ਆਂਟੀ ਆ ਜਾਏਗੀ।
ਹਾਂ, ਜਾਂ ਐਂ ਜੇ ਕਹਿੰਦੇ ਤੂੰ ਭੈਣੇ ਮੈਨੂੰ ਬਚਾ ਲੇਗੀ, ਐਂ ਕਹੋ।
ਜਾਂ ਐਂ ਕਰ ਦੋ ਬਈ, ਇੱਥੇ ਉਹ ਜਿਹੜਾ ਦਿਖਾਉਂਦੀ ਦਿਖਾਉਣੀ ਹੈ ਤੁਸੀਂ ਆਪਣੀ ਫਿਲਮ ਚੋਂ ਬੈਕਗ੍ਰਾਉਂਡ, ਤੇ ਇਹਨਾਂ ਨੂੰ ਤਾਂ ਮੈਂ ਸਿਖਾਵਾਂਗੀ ਸਬਕ।
ਹੂੰ।
ਇਹ ਪਹਿਲਾਂ ਵੀ ਹੁੰਦਾ ਸੀ ਕਿ ਜੀਤਾ ਜੀਤਾ ਜਿਹਾ ਕਹਾਉਂਦਾ ਸੀ ਬੜਾ ਉਹ।
ਹੂੰ ਤੇ ਵੀਰ ਨਹੀਂ, ਕੋਈ ਗੱਲ ਨਹੀਂ ਬੀਬੀ, ਤੂੰ ਤਾਂ ਉਹੀ ਪਤਾ ਨਹੀਂ ਕੀ ਮਣ ਮਣ ਲੋਹਾ ਬੰਨੀ ਫਿਰਦੀ ਆਂ ਆਪਣੇ ਨਾਲ।
ਤੁਰ ਜਾ, ਤੁਰ ਜਾ, ਬੰਨੀ ਫਿਰਦੀਆਂ ਲੋਹਾ ਨਾਲੇ ਹੋਰ। ਇਹੋ ਜੀ ਇਹ ਐ ਕਾਲੇ ਮੂੰਹ ਵਾਲੀ ਬੁਲਾਉਂਦੀ ਐ ਜਿਹੜੀ। ਕੋਈ ਨਾ, ਤੇਰੇ ਝਾਟੇ ਤਾਂ ਮੈਂ ਪੱਟਦੀ ਐ।